ਪਿਆਰੀ ਸਾਧ ਸੰਗਤ, ਅੱਜ ਤੁਹਾਡੇ ਨਾਲ ਇੱਕ ਨਾ ਪਿਆਰਾ ਜਿਹਾ ਛੋਟਾ ਜਿਹਾ ਗੀਤ ਸਾਂਝਾ ਕਰ ਰਹੀ ਹਾਂ। ਮੈਂ ਵੇਖਿਆ ਕਿ ਸਾਡੇ ਘਰ ਦੇ ਵਿਹੜੇ ਵਿੱਚ ਨਾ ਅਮਰੂਦ ਦਾ ਬੂਟਾ ਲੱਗਾ ਹੈ। ਉਹ ਇੰਨਾ ਫਲ ਨਾਲ ਝੁਕ ਗਿਆ ਕਿ ਜ਼ਮੀਨ ਨੂੰ ਹੀ ਲੱਗੇ ਪਏ ਉਹਦੇ ਟਾਹਣ। ਤੇ ਮੈਂ ਸੋਚਿਆ ਕਿ ਮੈਂ ਵੇਖਾਂ ਕਿ ਕੋਈ ਗੀਤ ਆਪਾਂ ਸਾਂਝਾ ਕਰਦੇ ਹਾਂ ਕਿ ਸਿਆਣੇ ਜੋ ਗੱਲ ਕਰਦੇ ਨੇ ਵਾਕਈ ਸੱਚ ਹੀ ਹੁੰਦੀ ਆ। ਕਿ ਪਹਿਲਾਂ ਉਹਨੇ ਗਰਮੀ ਵਾਲਾ ਵੀ ਫਲ ਬਹੁਤ ਦਿੱਤਾ ਸੀ ਤੇ ਹੁਣ ਸਰਦੀ ਵਾਲਾ ਫਲ ਉਹਨੂੰ ਨਵੇਂ ਸਿਰਿਓਂ ਫੇਰ ਲੱਗਾ। ਉਹ ਇੰਨਾ ਝੁਕਿਆ ਪਿਆ ਵਾ ਨਾ ਕਿ ਜ਼ਮੀਨ ਨਾਲ ਹੀ ਲੱਗਾ ਵਾ। ਇਸ ਲਈ ਮੈਨੂੰ ਗੱਲ ਸਿਆਣਿਆਂ ਦੀ ਚੇਤੇ ਆ ਗਈ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ ਵਿਚਾਰ। ਉਹ ਇਸ ਤਰ੍ਹਾਂ ਨੇ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਨੀਵਾਂ ਹੋ ਕੇ ਵੇਖ ਬੰਦਿਆ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਨੀਵਾਂ ਹੋ ਕੇ ਵੇਖ ਬੰਦਿਆ। ਤੈਨੂੰ ਮੋਹ ਦੇ ਇਹ ਜਾਲ 'ਚ ਫਸਾ ਲਿਆ ਬੇਈਮਾਨੀ ਵਾਲੇ ਧੰਦਿਆਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਨੀਵਾਂ ਹੋ ਕੇ ਵੇਖ ਬੰਦਿਆ। ਕਰ ਨਾ ਐਵੇਂ ਮੇਰੀ ਮੇਰੀ, ਜੀਵਨ ਅੰਤ ਹੈ ਖਾਕ ਦੀ ਢੇਰੀ। ਕਰ ਨਾ ਐਵੇਂ ਮੇਰੀ ਮੇਰੀ, ਜੀਵਨ ਅੰਤ ਹੈ ਖਾਕ ਦੀ ਢੇਰੀ। ਇੱਥੇ ਬਣਦਾ ਨਾ ਸਕਾ ਕੋਈ ਆਪਣਾ, ਦੱਸ ਕੀ ਬੇਗਾਨੇ ਤੇਰੇ ਲੱਗਦੇ। ਤੂੰ ਨੀਵਾਂ ਹੋ ਕੇ ਵੇਖ ਬੰਦਿਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ। ਅੱਜ ਜਿਨ੍ਹਾਂ ਲਈ ਤੂੰ ਕਰੇ ਬੇਈਮਾਨੀਆਂ, ਕੱਲ੍ਹ ਨੂੰ ਉਹਨਾਂ ਨੇ ਕਰਨੀਆਂ ਮਨਮਾਨੀਆਂ। ਅੰਤ ਵੇਲੇ ਤੈਨੂੰ ਕਿਸੇ ਪੁੱਛਣਾ ਨਾ ਪਾਣੀ, ਜਿਨ੍ਹਾਂ ਬਦਲੇ ਤੂੰ ਦੁਨੀਆ ਨੂੰ ਠੱਗਦਾ ਏਂ। ਤੂੰ ਨੀਵਾਂ ਹੋ ਕੇ ਵੇਖ ਬੰਦਿਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਤੂੰ ਨੀਵਾਂ ਹੋ ਕੇ ਵੇਖ ਬੰਦਿਆ। ਸੋ ਵਾਹਿਗੁਰੂ ਜੀ, ਆਪਾਂ ਸਾਰਿਆਂ ਨੂੰ ਸਦਾ ਹਮੇਸ਼ਾ ਨੀਵੇਂ ਹੋ ਕੇ ਹੀ ਚੱਲਣਾ ਚਾਹੀਦਾ ਵਾ। ਹੰਕਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ ਕਦੇ ਵੀ। ਜੇ ਆਪਣਾ ਕੋਈ ਕੰਮ ਤਰੱਕੀ ਵਾਲਾ ਵੀ ਹੋਵੇ ਨਾ, ਤਾਂ ਵੀ ਆਪਾਂ ਅਗਲੇ ਮਿਲਣ ਵਾਲੇ ਭੈਣ ਭਰਾ ਨੂੰ ਝੁਕ ਕੇ ਹੀ ਨਮਸਕਾਰ ਕਰੀਏ। ਕਿ ਹੰਕਾਰ ਦੇ ਵਿੱਚ ਆਪਾਂ ਇਹ ਨਾ ਆਖੀਏ ਕਿ ਅਗਲਾ ਸਾਨੂੰ ਬੁਲਾਵੇ, ਅਸੀਂ ਕਿਉਂ ਬੋਲੀਏ, ਅਸੀਂ ਤਾਂ ਉੱਚੇ ਹਾਂ ਉਹਦੇ ਨਾਲੋਂ, ਅਸੀਂ ਤਾਂ ਅਮੀਰ ਹਾਂ ਉਹਦੇ ਨਾਲੋਂ ਜਾਂ ਕੁਛ ਵੀ। ਤੇ ਕਿਸੇ ਗਰੀਬ ਘਰ ਆਏ ਦੀ ਵੀ ਇੱਜ਼ਤ ਮਾਣ ਪੂਰਾ ਕਰੀਏ। ਇਸ ਤਰ੍ਹਾਂ ਨਹੀਂ ਕਰਨਾ ਕਿ ਅਸੀਂ ਆਪਣੇ ਹੰਕਾਰ 'ਚ ਰਹੀਏ ਕਿ ਕਿਉਂ ਅਸੀਂ ਕਿਸੇ ਨੂੰ ਬੁਲਾਉਣਾ ਅੱਗੋਂ ਹੋ ਕੇ, ਅਸੀਂ ਤੇ ਆਪਣੇ ਘਰ ਵਿੱਚ ਸਭ ਕੁਛ ਵਾਲੇ ਹਾਂ। ਇਹ ਸਭ ਕੁਛ ਸਾਰਿਆਂ ਕੋਲ ਹੀ ਹੁੰਦਾ, ਗਰੀਬਾਂ ਕੋਲ ਵੀ ਹੁੰਦਾ ਹੈ, ਅਮੀਰਾਂ ਕੋਲ ਵੀ ਹੁੰਦਾ ਹੈ। ਗਰੀਬਾਂ ਕੋਲ ਜਰਾ ਘੱਟ ਹੁੰਦਾ, ਪਰ ਉਹਨਾਂ ਦੀ ਪਹੁੰਚ ਅਨੁਸਾਰ ਉਹ ਵੀ ਵਧੀਆ ਹੁੰਦੇ ਨੇ। ਸੋ ਇਹ ਆ ਕਿ ਜਦੋਂ ਆਪਾਂ ਕਿਸੇ ਗਰੀਬ ਦੇ ਘਰ 'ਚ ਜਾਂਦੇ ਹਾਂ ਨਾ, ਉਹ ਸਾਨੂੰ ਬਹੁਤ ਇੱਜ਼ਤ ਮਾਣ ਦਿੰਦੇ ਨੇ। ਸਾਡੇ ਲਈ ਇੱਕਦਮ ਉੱਠ ਖੜ੍ਹੇ ਹੁੰਦੇ ਨੇ ਮੰਜੇ ਤੋਂ। ਕਦੀ ਉਹਨਾਂ ਦਾ ਕੋਈ ਬੱਚਾ ਪਾਣੀ ਲੈ ਕੇ ਆ ਜਾਊਗਾ, ਕੋਈ ਚਾਹ ਲਈ ਬੀਬੀਆਂ ਤੁਰ ਪੈਂਦੀਆਂ ਨੇ ਕਿ ਸਾਡੇ ਘਰ ਕੋਈ ਸਰਦਾਰ ਬੰਦਾ ਆਇਆ। ਉਹ ਸਾਨੂੰ ਬਹੁਤ ਇੱਜ਼ਤ ਮਾਣ ਦਿੰਦੇ ਨੇ। ਇਸੇ ਤਰ੍ਹਾਂ ਅਸੀਂ ਵੀ ਆਪਣੇ ਘਰ ਵਿੱਚ ਆਉਣ ਵਾਲੇ ਗਰੀਬਾਂ ਨੂੰ ਇੱਜ਼ਤ ਮਾਣ ਦੇਣਾ, ਉਹਨਾਂ ਨੂੰ ਉਸੇ ਤਰ੍ਹਾਂ ਬਿਠਾ ਕੇ ਚਾਹ ਪਾਣੀ ਪੁੱਛਣਾ ਹੈ, ਕਿਸੇ ਨੂੰ ਮੱਥੇ ਵੱਟ ਨਹੀਂ ਪਾਉਣਾ। ਕਿਉਂਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਬੰਦਾ ਨੀਵਾਂ ਹੋ ਕੇ ਚੱਲਦਾ ਹੈ ਨਾ, ਉਹ ਹਮੇਸ਼ਾ ਫਲਦਾਰ ਬੂਟੇ ਪੈਦਾ ਕਰਦਾ ਹੈ। ਫਲਦਾਰ ਬੂਟੇ ਕੀ ਮਤਲਬ ਕਿ ਜਿਹੜੀ ਉਹਦੀ ਅੱਗੇ ਆਉਣ ਵਾਲੀ ਔਲਾਦ ਆ ਨਾ, ਉਹ ਵੀ ਸਿੱਖਿਆਦਾਇਕ ਹੁੰਦੀ ਆ। ਉਹ ਵੀ ਉਸੇ ਤਰ੍ਹਾਂ ਹੀ ਫਿਰ ਚੱਲਦੀ ਹੈ ਅੱਗੇ, ਉਹਨੂੰ ਵੀ ਉਹੀ ਸਿੱਖਿਆ ਮਿਲਦੀ ਹੈ ਮਾਂ ਪਿਓ ਕੋਲੋਂ। ਸੋ ਇਸ ਲਈ ਅਸੀਂ ਆਪ ਸਭ ਦੇ ਲਈ ਆਦਰ ਸਤਿਕਾਰ, ਮਾਣ, ਇੱਜ਼ਤ ਰੱਖਾਂਗੇ ਮਨ ਦੇ ਵਿੱਚ ਤੇ ਸਾਡੇ ਲਈ ਵੀ ਕੋਈ ਰੱਖੂਗਾ। ਸੋ ਵਾਹਿਗੁਰੂ ਕਿਰਪਾ ਕਰੇ ਕਿ ਆਪਾਂ ਚੰਗੇ ਵਿਚਾਰ ਜਿਹੜੇ ਸਾਰੇ ਬੱਚਿਆਂ ਨਾਲ ਵੀ ਸਾਂਝੇ ਕਰਨੇ ਤੇ ਸਿਖਾਉਣੇ ਨੇ ਉਹਨਾਂ ਨੂੰ। ਕਿਸੇ ਨੂੰ ਵੀ ਮਨ ਦੇ ਵਿੱਚ ਹੰਕਾਰ ਲਿਆਉਣ ਦੀ ਜਾਚ ਨਹੀਂ ਸਿਖਾਉਣੀ ਕਿ ਅਸੀਂ ਅਮੀਰ ਹਾਂ ਤੇ ਅਸੀਂ ਆਹ ਕਰਨਾ, ਅਸੀਂ ਉਹ ਕਰਨਾ, ਇਹ ਨਹੀਂ ਕਹਿਣਾ। ਇਹੋ ਹੀ ਦੱਸਣਾ ਕਿ ਅਸੀਂ ਰੱਬ ਦੇ ਬੰਦੇ ਹਾਂ, ਸਾਰੇ ਇੱਕੋ ਜਿਹੇ ਹਾਂ ਤੇ ਸਾਰਿਆਂ ਨੇ ਅਸੀਂ ਪਿਆਰ ਨਾਲ ਰਹਿਣਾ ਹੈ। ਇਸੇ ਤਰ੍ਹਾਂ ਦੁਨੀਆ ਚੱਲਦੀ ਹੈ। ਹੰਕਾਰ ਵਿੱਚ ਕਦੇ ਨਹੀਂ ਆਉਣਾ। ਗੁਰੂ ਦਾ ਨਾਮ ਸਿਮਰਨ ਕਰੋ, ਹਮੇਸ਼ਾ ਬਾਣੀ ਪੜ੍ਹੋ, ਬਾਣੀ ਜਪੋ, ਬੱਚਿਆਂ ਨੂੰ ਜਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਜੀ।